ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸੀ ਵੱਲੋਂ ਤੇ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਵਿੰਦਰਪਾਲ ਸਿੰਘ ਜੀ ਸੰਧੂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਅਪਰਾਧਿਕ ਅੰਤਰਾ ਨੂੰ ਕਾਬੂ ਕੀਤਾ ਜਾਵੇ ਤੇ ਉਨ੍ਹਾਂ ਤੇ ਨਕੇਲ ਕਸੀ ਜਾਵੇ ਇਸੇ ਲੜੀ ਤਹਿਤ ਸਾਡੇ ਸੀਆਈਏ 2 ਦੇ ਇੰਚਾਰਜ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਇਸ ਕੇਸ ਵਿੱਚ ਜਿਹੜੇ ਰਘੂ ਰਾਜਾ ਪੁੱਤਰ ਬੁਲਿੰਦਰ ਸਿੰਘ ਵਾਸੀ ਹੰਸਰਾਜ ਵਾਲੀ ਗਲੀ ਤਰਨਤਾਰਨ ਅਰਜਨ ਸਿੰਘ ਉਰਫ ਅਰਜਨ ਨੇੜੇ ਦਰਗਾਹਾਂ ਮੰਦਿਰ ਨੂੰ ਕਾਬੂ ਕੀਤਾ ਗਿਆ ਇਹਨਾਂ ਪਾਸੋਂ ਇੱਕ ਪਿਸਟਲ ਤੇ ਦੋ ਤਿੰਨ ਰਾਉਂਡ ਜਿੰਦਾ ਉਬਰਾੰਦ ਕੀਤੇ ਗਏ ਚੋਦਰਾਂ ਨੇ ਪੁੱਛ ਕੇ ਇਹ ਪਤਾ ਲੱਗਾ ਕਿ ਇਹ ਜਿਹੜਾ ਵੈਪਨ ਹੈ ਉਹਨਾਂ ਦੀ ਸਪਲਾਈ ਕਰਦੇ ਸਨ ਤੇ ਸੂਰਜ ਪੁੱਤਰ ਸੁਨੀਲ ਵਾਸੀ ਨੂਰੇਸ਼ਾ ਵਾਲੀ ਗਲੀ ਹਾਨਾ ਸਲਾਮਾਬਾਦ ਜੋ ਕਿ ਆਲਰੇਡੀ ਹੀ ਕਤਲ ਦੇ ਇਸ ਵਿੱਚ ਇੱਕ ਜੇਲ੍ਹ ਵਿੱਚ ਬੰਦਿਆ ਤੇ ਉਹਦੇ ਨਾਲ ਸਵਰਾਜ ਪੁੱਤਰ ਲੇਖ ਸਰਫਰਾਜ ਇਹ ਤਰਨਤਰ ਦਾ ਰਹਿਣ ਵਾਲਾ ਇਹਨਾਂ ਨੇ ਪਲਾਨਿੰਗ ਕਰਕੇ ਤੇ ਰਘੂ ਰਾਜਾ ਤੇ ਅਰਜਨ ਸਿੰਘ ਉਰਫ ਅਰਜਨ ਦੇ ਨਾਲ ਇੱਕ ਵੈਪਨ ਮੰਗਵਾਇਆ ਸੀ ਜੋ ਇਸ ਵਿੱਚ ਚਾਰੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੀ ਪਲਾਨਿੰਗ ਸੀ ਕਿ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ ਜੋ ਇਹਨਾਂ ਦੀ ਗ੍ਰਿਫਤਾਰੀ ਨਾਲ ਜਿਹੜੀ ਆ ਕੋ ਵੱਡੀ ਵਾਰਦਾਤ ਨੂੰ ਟਾਲਿਆ ਗਿਆ ਔਰ ਏਸੀਆਈਏ ਸਟਾਫ 2 ਦੀ ਸਫਲਤਾ ਵਾ ਇਸ ਵਿੱਚ